ਜਿਹੜੀ 20 20 25 ਧਾਰਾ ਦੀ ਦੁਹਾਈ ਦਿੰਦੇ ਆ, ਉਹਦੇ ਵਿੱਚ ਲਿਖਿਆ ਆ ਸਿੱਖ ਨੂੰ ਕਿਰਪਾਨ ਪਹਿਨਣ ਦਾ ਤੇ ਰੱਖਣ ਦਾ ਉਹਦੇ ਧਰਮ ਦਾ ਹਿੱਸਾ ਮੰਨਿਆ ਜਾਊਗਾ। ਉੱਥੇ ਧਰਮ ਸ਼ਬਦ ਕਿਹਦੇ ਲਈ ਵਰਤਿਆ? ਸਿੱਖ ਇੱਕ ਵੱਖਰੀ ਕੌਮ ਲਈ। ਜਿਹੜਾ ਇਹ ਉਹ ਗਾਹਾਂ ਦੀ ਲੈ ਲੈਂਦੇ ਆ, ਉਹ ਉੱਪਰ ਲਿਖਿਆ ਗਿਆ ਜਿੱਦਾਂ ਹਿੰਦੂ ਮੰਦਰਾਂ ਚੋਂ ਜਾਣ ਤੋਂ ਰੋਕਦੇ ਆ, ਜੇ ਬੋਧੀ ਰੋਕਣਗੇ, ਸਿੱਖ ਰੋਕਣਗੇ, ਤਾਂ ਉਹਨਾਂ ਲਈ ਵੀ ਉਹ ਹਿੰਦੂਆਂ ਵਾਲਾ ਕਾਨੂੰਨ ਲੱਗੂਗਾ। ਜਾਣੀ ਕਿ ਜੇ ਧਰਮ ਸਥਾਨ ਤੇ ਕੋਈ ਰੱਖੂਗਾ ਤਾਂ ਸਾਰਿਆਂ ਲਈ ਇੱਕੋ ਹੀ ਕਾਨੂੰਨ ਲੱਗੂਗਾ, ਉਹ ਭਾਵੇਂ ਕੋਈ ਵੀ ਹੋਵੇ। ਇਹ ਉਸ ਨੂੰ ਇਹ ਕਹਿੰਦੇ ਆ ਵੀ ਸਾਨੂੰ ਹਿੰਦੂ ਲਿਖਿਆ। ਸਿੱਖ ਹਾਮੋ ਬਾਣੀ ਦੇ ਤੁਸੀਂ ਇੱਕ ਪੰਕਤੀ ਤੇ ਨਹੀਂ ਚੱਲੇ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਤੁਸੀਂ ਕੋਈ ਜਾਤ ਦੇ ਉੱਤੇ ਤੁਸੀਂ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਪਾਈ, ਬਾਣੀ ਦੀ ਤੁਹਾਨੂੰ ਇੱਕ ਤੁਕ ਨਹੀਂ ਆਉਂਦੀ। ਤੂੰ ਪਹਿਲਾਂ ਐਦਾਂ ਦਾ ਏਜੰਟ ਵਾ ਜਿਹੜਾ ਬਾਹਰੋਂ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਦੇ ਕੇ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਜੇ ਸੰਵਿਧਾਨ ਦੀ ਸਾਰੇ ਸਹੁੰ ਖਾਂਦੇ ਆ, ਉਹ ਸੰਵਿਧਾਨ ਦੀ ਬੇਅਦਬੀ ਕੀਤੀ ਆ। ਪੰਨੂ, ਇੱਥੇ ਕੱਲੇ ਕੱਲੇ ਨੂੰ ਪਤਾ ਵੀ ਸੰਵਿਧਾਨ ਦੇ ਵਿੱਚ ਕੀ ਲਿਖਿਆ। ਇਹ ਹੁਣ ਤੇਰੀਆਂ ਬਹੁਤਾ ਚਿਰ ਨਹੀਂ ਚੱਲਣੀਆਂ, ਫੇਰ ਨਾ ਕਹੀਂ ਦੱਸਿਆ ਨਹੀਂ। ਇਹ ਪਰਮਾਤਮਾ ਜਿਹੜਾ ਹੈ ਨਾ, ਉਹ ਅੱਤ ਦਾ ਵੈਰੀ ਹੁੰਦਾ, ਅੱਤ ਦੇ ਨਾਲ ਅੰਤ ਲਿਖਿਆ ਹੁੰਦਾ। ਤੇਰਾ ਅੱਤ ਹੁਣ ਅੰਤ ਨੇੜੇ ਆ ਗਿਆ। ਇਹ 25 ਵੀਂ ਧਾਰਾ ਦਾ ਗੁੰਮਰਾਹ ਨਾ ਕਰ। ਜਿੱਥੇ ਮਰਜ਼ੀ ਬੈਠ ਕੇ ਸਾਡੇ ਨਾਲ ਡਿਬੇਟ ਕਰ ਲਈ। ਤੁਸੀਂ ਕਦੇ ਤਿਰੰਗੇ ਦਾ ਬੇਅਦਬੀ ਕਰਦੇ ਆ, ਕਦੇ ਸੰਵਿਧਾਨ ਦੀ ਕਰਦੇ ਆ, ਕਦੇ ਬਾਬਾ ਸਾਹਿਬ ਦੀ ਕਰਦੇ ਆ। ਕੋਈ ਚੂੜੀਆਂ ਨਹੀਂ ਪਾਈਆਂ ਕਿਸੇ ਮਾਂ ਦੇ ਪੁੱਤ, ਛੀਣੀ ਮਾਂ ਦੇ ਪੁੱਤਾਂ ਦੇ ਕਿਤੇ ਦਿਮਾਗ ਘੁੰਮ ਗਿਆ, ਫੇਰ ਹੱਥ ਲਾ ਲਾ ਕੇ ਦੇਖਾਂਗੇ। ਇੰਨੀ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।